ਲਓ ਜੀ, ਪਤੀ ਪਤਨੀ ਦੇ ਵੱਲੋਂ ਨਸ਼ਾ ਵੇਚ ਕੇ ਪੰਚਾਇਤੀ ਜ਼ਮੀਨ ਤੇ ਬਣਾਇਆ ਸੀ ਘਰ, ਪ੍ਰਸ਼ਾਸਨ ਨੇ ਚਲਾ ਕੇ ਪੀਲਾ ਪੰਜਾ ਕਰ ਦਿੱਤਾ ਢਾਹ ਢੇਰੀ। ਐਨਡੀਪੀਐਸ ਐਕਟ ਤਹਿਤ ਸਤਾਰਾਂ ਵੱਖ-ਵੱਖ ਕੇਸਾਂ ਦਾ ਇਹ ਪਹਿਲਾਂ ਹੀ ਸਾਹਮਣਾ ਕਰ ਰਹੇ ਨੇ। ਪੰਜਾਬ ਸਰਕਾਰ ਦੇ ਵੱਲੋਂ ਨਸ਼ੇ ਖਿਲਾਫ ਚਲਾਈ ਮੁਹਿੰਮ ਤੋਂ ਬਾਅਦ ਲਗਾਤਾਰ ਇਹਨਾਂ ਦੇ ਖਿਲਾਫ ਕਾਰਵਾਈ ਕੀਤੀ ਆ। ਆਓ ਜਾਣਦੇ ਹਾਂ।
ਸਰ ਜੀ, ਮੇਰੇ ਸਹੁਰੇ ਦਾ।
ਨਸ਼ਾ ਵੇਚ ਕੇ ਬਣਾਇਆ ਘਰ?
ਨਹੀਂ ਸਰ ਜੀ, ਜ਼ਮੀਨ ਜਾਇਦਾਦ ਵੇਚ ਕੇ ਦਾਦੇ ਸਹੁਰੇ ਦੀ ਬਣਾਇਆ ਪਿਆ।
ਪ੍ਰਸ਼ਾਸਨ ਦਾ ਇਹ ਕਹਿਣਾ ਕਿ ਤੁਸੀਂ ਨਸ਼ੇ ਦਾ ਕਾਰੋਬਾਰ ਕਰਦੇ, ਇਸ ਕਰਕੇ ਘਰ ਢਾਇਆ ਜਾ ਰਿਹਾ।
ਨਹੀਂ ਸਰ ਜੀ, ਜ਼ਮੀਨ ਜਾਇਦਾਦ ਵੇਚੀ ਹੈ, ਸਾਢੇ ਚਾਰ ਕਿੱਲੇ ਇੱਕ ਜ਼ਮੀਨ ਜਾਇਦਾਦ ਵੇਚੀ, ਬਾਪੂ ਸਹੁਰੇ ਨੇ ਗਾਂਹ ਦਿੱਤਾ ਸਾਨੂੰ। ਸਰ ਜੀ, ਚੁਬਾਰਾ ਬਾਪੂ ਦਾ ਹੀ ਉਹ ਵੇਚਿਆ, ਘਰ ਵੇਚਿਆ ਹੈ। ਹਾਂਜੀ।
ਤੁਹਾਡਾ ਨਾਮ ਕੀ ਹੈ?
ਜਸਪਾਲ ਕੌਰ ਸਰ ਜੀ।
ਸਰਬਜੀਤ ਕੌਣ ਹੈ?
ਮੇਰਾ ਹਸਬੈਂਡ ਸਰ।
ਉਹ ਕਾਰੋਬਾਰ ਕਰਦੇ ਆ ਨਸ਼ੇ ਦਾ? ਤੁਹਾਡੇ ਤੇ ਪਰਚੇ ਕਿੰਨੇ?
ਨਹੀਂ ਸਰ ਜੀ, ਨਸ਼ਾ ਕਰਦੇ। ਹਾਂਜੀ।
ਨਸ਼ਾ ਪੀਂਦੇ ਆ, ਵੇਚਦੇ ਨੇ?
ਹਾਂਜੀ ਸਰ ਜੀ, ਪੀਂਦਿਆਂ ਨੂੰ ਫੜ ਕੇ ਪਰਚੇ ਹੋਏ।
ਪੰਜਾਬ ਸਰਕਾਰ ਵੱਲੋਂ ਜੁਰਮ ਅਤੇ ਨਸ਼ਿਆਂ ਦੇ ਖਿਲਾਫ ਜੰਗ ਦਾ ਐਲਾਨ ਕੀਤਾ ਗਿਆ ਹੈ ਤੇ ਉਹਦੀ ਲੜੀ ਦੇ ਵਿੱਚ ਹੀ ਜਿਹੜਾ ਸਖਤ ਤੋਂ ਸਖਤ ਕਾਰਵਾਈ ਪੰਜਾਬ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ। ਅੱਜ ਅਸੀਂ ਇੱਥੇ ਸੈਂਚਾ ਪਿੰਡ, ਹਲਕਾ ਸੁਲਤਾਨਪੁਰ ਲੋਧੀ ਵਿੱਚ ਹਾਜ਼ਰ ਆਏ ਹਾਂ, ਜਿੱਥੇ ਸਰਕਾਰ ਦੇ ਧਿਆਨ ਦੇ ਵਿੱਚ ਆਇਆ ਸੀ ਕਿ ਕੁਝ ਮਾੜੇ ਅਨਸਰਾਂ ਨੇ ਸਰਕਾਰੀ ਜ਼ਮੀਨਾਂ ਤੇ ਜਿਹੜੇ ਨਾਜਾਇਜ਼ ਕਬਜ਼ੇ ਅਤੇ ਉਸਾਰੀਆਂ ਕੀਤੀਆਂ, ਤੇ ਉਹਦੇ ਉੱਤੇ ਕਾਰਵਾਈ ਕਰਦੇ ਹੋਏ ਬੀਡੀਪੀਓ ਸਾਹਿਬ ਦੇ ਹੁਕਮਾਂ ਤਹਿਤ ਅੱਜ ਜਿਹੜੇ ਨਾਜਾਇਜ਼ ਉਸਾਰੀਆਂ ਹਟਾਉਣ ਦਾ ਜਿਹੜਾ ਕੰਮ ਕੀਤਾ ਜਾ ਰਿਹਾ ਹੈ। ਅ, ਜਿਹੜਾ ਇਹ ਘਰ ਹੈਗਾ ਹੈ ਅ, ਸਰਬਜੀਤ ਸਿੰਘ ਅ, ਤੇ ਉਹਨਾਂ ਦੀ ਵਾਈਫ ਜਿਹੜੀ ਜਸਵੀਰ ਕੌਰ ਇੱਥੇ ਰਹਿੰਦੇ ਨੇ। ਇਹਨਾਂ ਦਾ ਕ੍ਰਿਮੀਨਲ ਰਿਕਾਰਡ ਸਾਡੇ ਵੱਲੋਂ ਚੈੱਕ ਕੀਤਾ ਗਿਆ, ਜਿਹੜਾ ਸਰਬਜੀਤ ਸਿੰਘ ਦੇ ਉੱਤੇ ਦਸ ਮੁਕੱਦਮੇ ਐਨਡੀਪੀਐਸ ਐਕਟ ਤੇ ਇੱਕ ਮੁਕੱਦਮਾ ਐਕਸਾਈਜ਼ ਐਕਟ ਦਾ ਵੀ ਹੈਗਾ ਹੈ, ਤੇ ਇਹਨਾਂ ਦੀ ਜਿਹੜੀ ਵਾਈਫ ਹੈ ਜਸਵੀਰ ਕੌਰ, ਉਹਨਾਂ ਦੇ ਉੱਤੇ ਸੱਤ ਮੁਕੱਦਮੇ ਐਨਡੀਪੀਐਸ ਐਕਟ ਤੇ ਜਿਹੜਾ ਐਕਸਾਈਜ਼ ਐਕਟ ਦੇ ਹੈਗੇ ਆ। ਅ, ਜੋ ਕਿ ਅ, ਸਾਡੇ ਵੇਖਣ ਚ ਆਇਆ ਕਿ ਇਹ ਪਿੰਡ ਦੇ ਵਿੱਚ ਬਾਕੀ ਘਰ ਛੋਟੇ ਨੇ, ਆਹ ਘਰ ਖਾਸਾ ਵੱਡਾ ਜਿਹੜਾ ਹੈਗਾ ਇਸ ਪਿੰਡ ਦੇ ਵਿੱਚ। ਸਾਨੂੰ ਲੱਗਦਾ ਹੈ ਕਿ ਜਿਹੜੇ ਇਹ ਮਾੜੇ ਕੰਮਾਂ ਦੀ ਨਾਜਾਇਜ਼ ਕਮਾਈ ਤੋਂ ਹੀ ਇਹ ਇੰਨੀ ਵੱਡੀ ਜਿਹੜਾ ਆਲੀਸ਼ਾਨ ਇਹਨਾਂ ਨੇ ਮਹਿਲ ਬਣਾਇਆ ਹੈ ਤੇ ਜਿਹੜੀ ਸਰਕਾਰੀ ਜ਼ਮੀਨ ਤੇ ਵੀ ਨਾਜਾਇਜ਼ ਉਸਾਰੀ ਕੀਤੀ ਹੈ, ਅੱਜ ਉੱਤੇ ਉੱਤੇ ਸਖਤ ਜਿਹੜੀ ਕਾਰਵਾਈ ਕੀਤੀ ਜਾ ਰਹੀ ਹੈ। ਮੈਂ ਮਾੜੇ ਅਨਸਰਾਂ ਨੂੰ ਇਹੀ ਦੱਸਣਾ ਚਾਹਾਂਗਾ ਕਿ ਕੋਈ ਵੀ ਜੇ ਉਹ ਗਲਤ ਕੰਮ ਕਰਦੇ ਆ, ਜਿਹੜਾ ਸਰਕਾਰ ਦੀ ਪੈਨੀ ਨਜ਼ਰ ਉਹਨਾਂ ਦੇ ਉੱਤੇ ਹੈਗੀ ਹੈ, ਤੇ ਜੇ ਉਹ ਇਦਾਂ ਦਾ ਮਾੜਾ ਕੰਮ ਕਰਦੇ ਆ, ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਜਿਹੜਾ ਕਾਨੂੰਨ ਅਨੁਸਾਰ ਕੀਤੀ ਜਾਊਗੀ।
ਦੱਸ ਦਈਏ ਕਿ ਨਸ਼ਿਆਂ ਦੇ ਖਿਲਾਫ ਕੀਤੀ ਕਾਰਵਾਈ ਤੋਂ ਬਾਅਦ ਇਹ ਵੱਡੀ ਕਾਰਵਾਈ ਕੀਤੀ ਗਈ। Haqeeqat TV Punjabi ਲਈ ਕਪੂਰਥਲਾ ਤੋਂ ਕਸ਼ਮੀਰ ਸਿੰਘ ਪੰਡਾਲ ਦੀ ਰਿਪੋਰਟ।